ਹਾਂ ਬਿਲਕੁਲ ਬਾਈ, ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਤੇ ਜੇ ਏਡਾ ਨਾਮ ਪੰਜਾਬ ਦੇ ਲੋਕਾਂ ਕਰਕੇ ਹੋਇਆ ਬਾਈ, ਤੇ ਸਾਡਾ ਅੱਜ ਫਰਜ਼ ਬਣਦਾ ਪੰਜਾਬ ਦੇ ਲੋਕਾਂ ਨਾਲ ਖੜਨਾ।
ਇਹ ਤੁਸੀਂ ਤੁਹਾਡੇ ਗੀਤਾਂ ਦੇ ਨਾਲ ਲੋਕ ਬਹੁਤ ਕਨੈਕਟ ਨੇ। ਤੁਸੀਂ ਦੋ ਤਰ੍ਹਾਂ ਦੇ ਮੈਂ ਕਿਰਦਾਰ ਜੇ ਤੁਹਾਡੇ ਦੇਖਾਂ, ਇੱਕ ਤਾਂ ਬਹੁਤ ਪਿਨੈਕਲ ਆ ਤੁਹਾਡੇ ਕਰੀਅਰ ਦਾ, ਔਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ। ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ, ਉਹੀ ਸਭ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਬੇਸਿਕ ਤੋਂ ਉੱਠ ਕੇ ਜਦੋਂ ਬਹੁਤ ਦੂਰ ਤੱਕ ਚਲੇ ਜਾਂਦੇ ਹੋ ਤਾਂ ਉਹੀ ਚੀਜ਼ਾਂ ਫਲੈਸ਼ਬੈਕ ਕਰਦੀਆਂ ਨੇ।
ਹਾਂ ਬਿਲਕੁਲ ਬਾਈ, ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਜੇ ਪੰਜਾਬ ਦੇ ਲੋਕ ਸਾਨੂੰ ਸੁਣਦੇ ਨਾ ਹੁੰਦੇ, ਸਾਡਾ ਐਡਾ ਨਾਮ ਨਾ ਹੁੰਦਾ। ਤੇ ਜੇ ਐਡਾ ਨਾਮ ਪੰਜਾਬ ਦੇ ਲੋਕਾਂ ਕਰਕੇ ਹੋਇਆ ਬਾਈ, ਤੇ ਸਾਡਾ ਅੱਜ ਫਰਜ਼ ਬਣਦਾ ਪੰਜਾਬ ਦੇ ਲੋਕਾਂ ਨਾਲ ਖੜਨਾ, ਚਾਹੇ ਉਹ ਕਿਸੇ ਵੀ ਖੂੰਜੇ 'ਚ ਹੋਣ, ਕਿਸੇ ਵੀ ਪੰਜਾਬ ਦੇ ਕੋਨੇ 'ਚ ਦੁੱਖ ਆਇਆ ਹੋਵੇ, ਤੇ ਜਿੰਨੇ ਜੋਗੇ ਹੈਗੇ ਆ ਖੜਦੇ ਰਹੇ ਆ। ਤੇ ਬਾਕੀ ਵੀ ਸਾਰੇ ਕਲਾਕਾਰ ਭਰਾ ਅੱਗੇ ਵੱਧ ਚੜ੍ਹ ਕੇ ਆਏ ਨੇ, ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਬਾਈ ਇਹ ਦੇਖ ਕੇ।
ਲੱਗਦਾ ਕਿ ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਥੋੜਾ ਜਿਹਾ ਜਿਵੇਂ ਸਕਰੋਲ ਰੀਲਾਂ ਘਟੀਆਂ, ਲੋਕ ਘਟ ਗਏ, ਹੁਣ ਜਿਵੇਂ ਤੁਸੀਂ ਮੁੜ ਤੋਂ ਜਿਵੇਂ ਆਏ ਹੋ ਤਾਂ ਲੋਕਾਂ ਨੂੰ ਇੱਕ ਮੈਸੇਜ ਆਊਗਾ, ਕਿਉਂਕਿ ਜਦੋਂ ਐਡਮਾਇਰ ਕਰਦੇ ਹੁੰਦੇ ਆ ਤੁਹਾਨੂੰ ਲੋਕ ਤਾਂ ਫਿਰ ਫੋਲੋ ਕਰਦੇ ਆ ਯੂਥ।
ਬਿਲਕੁਲ ਬਾਈ, ਫੋਲੋ ਵੀ ਕਰਦੇ ਆ, ਪਰ ਇਹ ਜਾਂ ਤਾਂ ਇੱਕ ਗੱਲ ਕਹਿਣ ਦੀ ਹੋਵੇ ਬਾਈ, ਆਪਾਂ ਨੂੰ ਸੱਚੀ ਲੋੜ ਹੈ ਹੁਣ ਆਉਣ ਦੀ ਹਨਾ ਬਾਹਰ। ਜਿੰਨਾ ਵੀ ਯੂਥ ਆਪਣਾ ਸੁਣ ਰਿਹਾ, ਪਿੰਡ ਵੀ ਬਾਈ ਬੈਠੇ ਹੀ ਹੁੰਦੇ ਆ ਯਾਰ, ਵੱਧ ਚੜ੍ਹ ਕੇ ਬਾਹਰ ਆਓ। ਜੇ ਤੁਹਾਡੇ ਕੁਝ ਦੇਣ ਨੂੰ ਨਹੀਂ ਹੈਗਾ ਬਾਈ, ਆਪਾਂ ਇਹ ਨਹੀਂ ਕਹਿੰਦੇ ਇੱਥੇ ਸਿਰਫ ਪੈਸੇ ਨਾਲ ਹੀ ਹੈਲਪ ਹੋ ਸਕਦੀ ਹੈ। ਤੁਸੀਂ ਆ ਰਹੇ ਹੋ ਇਹੀ ਬਹੁਤ ਆ। ਤੁਸੀਂ ਵੋਲੰਟੀਅਰ ਵਰਕ ਕੋਈ ਹਾਂ ਵੋਲੰਟੀਅਰ ਵਰਕ ਕਰ ਸਕਦੇ ਹੋ।
ਮੋਰਲ ਸਪੋਰਟ ਹੋ ਜਾਂਦਾ।
ਇੱਥੇ ਕਿੰਨੇ ਵੀਰ ਲੱਗੇ ਹੋਏ ਨੇ ਜਿਹੜੇ ਤਿਉਹਾਰਾਂ ਤੇ ਵੀ ਆਪਦੇ ਆਪਦੇ ਘਰੇ ਨਹੀਂ ਗਏ, ਤੁਸੀਂ ਉਹਨਾਂ ਦਾ ਹੱਥ ਵਟਾ ਸਕਦੇ ਹੋ ਆ ਕੇ। ਬਹੁਤ ਕੰਮ ਨੇ ਬਾਈ ਇੱਥੇ, ਕੋਈ ਇੱਕ ਕੰਮ ਨਹੀਂ ਹੈਗਾ। ਸੋ ਪਲੀਜ਼ ਤੁਸੀਂ ਕਿਸੇ ਵੀ ਸੰਸਥਾ ਦੇ ਨਾਲ ਕੰਟੈਕਟ ਕਰੋ ਜੇ ਕਿਸੇ ਵੀਰ ਦਾ ਦਿਲ ਕਰਦਾ, ਤੇ ਇੱਥੇ ਪਲੀਜ਼ ਆ ਕੇ ਹਨਾ ਇਕਜੁੱਟ ਹੋ ਕੇ ਆਪਾਂ ਕੰਮ ਕਰੀਏ ਬਾਈ। ਜਿਹੜਾ ਕੰਮ ਨਿਬੇੜਨ ਵਾਲਾ ਇਹਨੂੰ ਨਿਬੇੜੀਏ, ਤਾਂ ਕਿ ਜਿਹੜੇ ਲੋਕ ਨੇ ਵਿਚਾਰੇ ਫਿਰ ਚੈਨ ਦੀ ਨੀਂਦ ਦੇ ਸੌਂ ਸਕਣ। ਹਾਂ ਬਿਲਕੁਲ ਬਾਈ, ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਤੇ ਜੇ ਏਡਾ ਨਾਮ ਪੰਜਾਬ ਦੇ ਲੋਕਾਂ ਕਰਕੇ ਹੋਇਆ ਬਾਈ, ਤੇ ਸਾਡਾ ਅੱਜ ਫਰਜ਼ ਬਣਦਾ ਪੰਜਾਬ ਦੇ ਲੋਕਾਂ ਨਾਲ ਖੜਨਾ।
ਇਹ ਤੁਸੀਂ ਤੁਹਾਡੇ ਗੀਤਾਂ ਦੇ ਨਾਲ ਲੋਕ ਬਹੁਤ ਕਨੈਕਟ ਨੇ। ਤੁਸੀਂ ਦੋ ਤਰ੍ਹਾਂ ਦੇ ਮੈਂ ਕਿਰਦਾਰ ਜੇ ਤੁਹਾਡੇ ਦੇਖਾਂ, ਇੱਕ ਤਾਂ ਬਹੁਤ ਪਿਨੈਕਲ ਆ ਤੁਹਾਡੇ ਕਰੀਅਰ ਦਾ, ਔਰ ਇੱਕ ਜਦੋਂ ਤੁਸੀਂ ਗੀਤਾਂ ਦੇ ਵਿੱਚ ਜ਼ਿਕਰ ਕਰਦੇ ਹੋ ਆਪਣੇ ਫਾਦਰ ਸਾਹਿਬ ਦੀ ਪੁਰਾਣੀ ਕਮੀਜ਼ ਦਾ, ਜਾਂ ਤੁਸੀਂ ਉਹਨਾਂ ਗਲੀਆਂ ਦਾ, ਘਰ ਦਾ ਔਰ ਚਾਚੇ ਦਾ ਜ਼ਿਕਰ ਕਰਦੇ ਹੋ, ਮਤਲਬ ਕਮਾਲ ਦੀ ਗੱਲ ਲੱਗਦੀ ਹੈ। ਅੱਜ ਇਹਨਾਂ ਲੋਕਾਂ ਦੇ ਵਿੱਚ ਆਏ ਹੋ, ਉਹੀ ਸਭ ਤਰ੍ਹਾਂ ਦੀਆਂ ਚੀਜ਼ਾਂ, ਕਿਉਂਕਿ ਬੇਸਿਕ ਤੋਂ ਉੱਠ ਕੇ ਜਦੋਂ ਬਹੁਤ ਦੂਰ ਤੱਕ ਚਲੇ ਜਾਂਦੇ ਹੋ ਤਾਂ ਉਹੀ ਚੀਜ਼ਾਂ ਫਲੈਸ਼ਬੈਕ ਕਰਦੀਆਂ ਨੇ।
ਹਾਂ ਬਿਲਕੁਲ ਬਾਈ, ਆਪਣੀ ਸਟੋਰੀ ਲੱਗਦੀ ਆ ਯਾਰ, ਜਿਵੇਂ ਇਦਾਂ ਦੀ ਪਿੰਡਾਂ 'ਚੋਂ ਬਾਈ ਉੱਠੇ ਆ ਹਨਾ, ਕਿੰਨੀ ਦੂਰ ਤੱਕ ਪ੍ਰਮਾਤਮਾ ਨੇ ਨਾਮ ਕਰਤਾ, ਪੰਜਾਬੀਆਂ ਦੇ ਸਾਥ ਨਾਲ ਹੀ ਸਾਰਾ ਕੁਝ ਹੋਇਆ। ਜੇ ਪੰਜਾਬ ਦੇ ਲੋਕ ਸਾਨੂੰ ਸੁਣਦੇ ਨਾ ਹੁੰਦੇ, ਸਾਡਾ ਐਡਾ ਨਾਮ ਨਾ ਹੁੰਦਾ। ਤੇ ਜੇ ਐਡਾ ਨਾਮ ਪੰਜਾਬ ਦੇ ਲੋਕਾਂ ਕਰਕੇ ਹੋਇਆ ਬਾਈ, ਤੇ ਸਾਡਾ ਅੱਜ ਫਰਜ਼ ਬਣਦਾ ਪੰਜਾਬ ਦੇ ਲੋਕਾਂ ਨਾਲ ਖੜਨਾ, ਚਾਹੇ ਉਹ ਕਿਸੇ ਵੀ ਖੂੰਜੇ 'ਚ ਹੋਣ, ਕਿਸੇ ਵੀ ਪੰਜਾਬ ਦੇ ਕੋਨੇ 'ਚ ਦੁੱਖ ਆਇਆ ਹੋਵੇ, ਤੇ ਜਿੰਨੇ ਜੋਗੇ ਹੈਗੇ ਆ ਖੜਦੇ ਰਹੇ ਆ। ਤੇ ਬਾਕੀ ਵੀ ਸਾਰੇ ਕਲਾਕਾਰ ਭਰਾ ਅੱਗੇ ਵੱਧ ਚੜ ਕੇ ਆਏ ਨੇ ਤੇ ਮੈਨੂੰ ਤਾਂ ਬਹੁਤ ਖੁਸ਼ੀ ਹੋਈ ਬਾਈ ਇਹ ਦੇਖ ਕੇ।
ਮੈਨੂੰ ਲੱਗਦਾ ਕਿ ਹੁਣ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਥੋੜਾ ਜਿਹਾ ਜਿਵੇਂ ਸਕਰੋਲ ਰੀਲਾਂ ਘਟੀਆਂ, ਲੋਕ ਘਟ ਗਏ, ਹੁਣ ਜਿਵੇਂ ਤੁਸੀਂ ਮੁੜ ਤੋਂ ਜਿਵੇਂ ਆਏ ਹੋ ਤਾਂ ਲੋਕਾਂ ਨੂੰ ਇੱਕ ਮੈਸੇਜ ਆਊਗਾ, ਕਿਉਂਕਿ ਜਦੋਂ ਐਡਮਾਇਰ ਕਰਦੇ ਹੁੰਦੇ ਆ ਤੁਹਾਨੂੰ ਲੋਕ ਤਾਂ ਫਿਰ ਫੋਲੋ ਕਰਦੇ ਆ ਯੂਥ।
ਬਿਲਕੁਲ ਬਾਈ, ਫੋਲੋ ਵੀ ਕਰਦੇ ਆ, ਪਰ ਇਹ ਜਾਂ ਤਾਂ ਇੱਕ ਗੱਲ ਕਹਿਣ ਦੀ ਹੋਵੇ ਬਾਈ, ਆਪਾਂ ਨੂੰ ਸੱਚੀ ਲੋੜ ਹੈ ਹੁਣ ਆਉਣ ਦੀ ਹਨਾ ਬਾਹਰ। ਜਿੰਨਾ ਵੀ ਯੂਥ ਆਪਣਾ ਸੁਣ ਰਿਹਾ, ਪਿੰਡ ਵੀ ਬਾਈ ਬੈਠੇ ਹੀ ਹੁੰਦੇ ਆ ਯਾਰ, ਵੱਧ ਚੜ ਕੇ ਬਾਹਰ ਆਓ। ਜੇ ਤੁਹਾਡੇ ਕੁਝ ਦੇਣ ਨੂੰ ਨਹੀਂ ਹੈਗਾ ਬਾਈ, ਆਪਾਂ ਇਹ ਨਹੀਂ ਕਹਿੰਦੇ ਇੱਥੇ ਸਿਰਫ ਪੈਸੇ ਨਾਲ ਹੀ ਹੈਲਪ ਹੋ ਸਕਦੀ ਹੈ। ਤੁਸੀਂ ਆ ਰਹੇ ਹੋ ਇਹੀ ਬਹੁਤ ਆ। ਤੁਸੀਂ ਵੋਲੰਟੀਅਰ ਵਰਕ ਕੋਈ ਹਾਂ ਵੋਲੰਟੀਅਰ ਵਰਕ ਕਰ ਸਕਦੇ ਹੋ।
ਮੋਰਲ ਸਪੋਰਟ ਹੋ ਜਾਂਦਾ।
ਇੱਥੇ ਕਿੰਨੇ ਵੀਰ ਲੱਗੇ ਹੋਏ ਨੇ ਜਿਹੜੇ ਤਿਉਹਾਰਾਂ ਤੇ ਵੀ ਆਪਦੇ ਆਪਦੇ ਘਰੇ ਨਹੀਂ ਗਏ, ਤੁਸੀਂ ਉਹਨਾਂ ਦਾ ਹੱਥ ਵਟਾ ਸਕਦੇ ਹੋ ਆ ਕੇ। ਬਹੁਤ ਕੰਮ ਨੇ ਬਾਈ ਇੱਥੇ, ਕੋਈ ਇੱਕ ਕੰਮ ਨਹੀਂ ਹੈਗਾ। ਸੋ ਪਲੀਜ਼ ਤੁਸੀਂ ਕਿਸੇ ਵੀ ਸੰਸਥਾ ਦੇ ਨਾਲ ਕੰਟੈਕਟ ਕਰੋ ਜੇ ਕਿਸੇ ਵੀਰ ਦਾ ਦਿਲ ਕਰਦਾ, ਤੇ ਇੱਥੇ ਪਲੀਜ਼ ਆ ਕੇ ਹਨਾ ਇਕਜੁੱਟ ਹੋ ਕੇ ਆਪਾਂ ਕੰਮ ਕਰੀਏ ਬਾਈ। ਜਿਹੜਾ ਕੰਮ ਨਿਬੇੜਨ ਵਾਲਾ ਇਹਨੂੰ ਨਿਬੇੜੀਏ, ਤਾਂ ਕਿ ਜਿਹੜੇ ਲੋਕ ਨੇ ਵਿਚਾਰੇ ਫਿਰ ਚੈਨ ਦੀ ਨੀਂਦ ਦੇ ਸੌਂ ਸਕਣ।